ਮੈਨੂੰ ਫਰਕ ਨਹੀਂ ਪੈਂਦਾ ਲੋਕ ਮੇਰੇ ਬਾਰੇ ਕੀ ਕਹਿੰਦੇ ਆ, ਮੈਨੂੰ ਫਰਕ ਨਹੀਂ ਪੈਂਦਾ ਲੋਕ ਮੇਰੇ ਬਾਰੇ ਕੀ ਸੋਚਦੇ ਆ, ਪਰ ਜਦੋਂ ਉਹ ਲੋਕ ਕੁਝ ਕਹਿੰਦੇ ਆ ਜਾਂ ਉਹ ਲੋਕ ਕੁਝ ਸੋਚਦੇ ਆ ਜਾਂ ਉਹ ਕਿਸੇ ਕੋਲ ਮੇਰੇ ਬਾਰੇ ਕੁਝ ਕਹਿੰਦੇ ਆ, ਤਾਂ ਮੈਨੂੰ ਤਕਲੀਫ ਹੁੰਦੀ ਹੈ, ਮੈਨੂੰ ਕਿਤੇ ਨਾ ਕਿਤੇ ਦੁੱਖ ਪਹੁੰਚਦਾ ਆ ਤੇ ਮੈਨੂੰ ਆਪਣੇ ਆਪ ਤੇ ਇੱਕ ਕੁਐਸਚਨ ਮਾਰਕ ਕ੍ਰੀਏਟ ਹੋ ਜਾਂਦਾ ਆ। ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪ ਦਾ ਧਿਆਨ ਰੱਖ ਰਹੇ ਹੋਵੋਗੇ। ਮੈਂ ਨੀਲਮ ਕੌਰ ਤੁਹਾਡਾ ਸਵਾਗਤ ਕਰਦੀ ਹਾਂ Raw Talks Official ਦੇ ਵਿੱਚ, ਜਿੱਥੇ ਅਸੀਂ ਆਪਣੇ ਆਪ ਨੂੰ ਥੋੜਾ ਜਿਹਾ ਹੋਰ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਦਾ ਆਪਣਾ ਟੌਪਿਕ ਬਹੁਤ ਇੰਟਰਸਟਿੰਗ ਹੈ, ਟੌਪਿਕ ਬਹੁਤ ਰਿਲੇਟੇਬਲ ਹੈ ਕਿ ਲੋਕ ਕੀ ਕਹਿਣਗੇ। ਵਾਰ-ਵਾਰ ਆਪਣੇ ਮਨ ਨੂੰ ਇਹ ਕਹਿਣ ਤੇ ਕਿ ਮੈਨੂੰ ਫਰਕ ਨਹੀਂ ਪੈਂਦਾ ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ, ਤਾਂ ਉਹ ਅੱਗੋਂ ਸਾਨੂੰ ਇੱਕ ਕੁਐਸਚਨ ਦਿੰਦਾ ਹੈ ਕਿ ਠੀਕ ਹੈ, ਲੋਕ ਕੀ ਕਹਿਣਗੇ ਸਾਨੂੰ ਫਰਕ ਨਹੀਂ ਪੈਂਦਾ, ਬਟ ਮੈਨੂੰ ਇਹ ਵੀ ਤਾਂ ਦੱਸੋ ਨਾ ਕਿ ਮੈਂ ਉਹਨੂੰ ਰਿਸਪੌਂਡ ਕਿੱਦਾਂ ਕਰਨਾ ਹੈ। ਜਦੋਂ ਕੋਈ ਮੈਨੂੰ ਆ ਕੇ ਕੁਝ ਕਹੂਗਾ ਤੇ ਮੈਨੂੰ ਉਹਦੇ ਲਈ ਤਿਆਰ ਵੀ ਤਾਂ ਕਰੋ ਕਿ ਮੈਂ ਉਸ ਸਿਚੁਏਸ਼ਨ ਨੂੰ ਕਿੱਦਾਂ ਡੀਲ ਕਰਨਾ ਹੈ। ਸਾਡਾ ਜਿਹੜਾ ਮਨ ਹੈ ਨਾ, ਉਹ ਇੱਕ ਬੱਚੇ ਦੀ ਤਰ੍ਹਾਂ ਆ। Let us suppose ਇੱਕ ਬੱਚੇ ਨੂੰ ਅਸੀਂ ਪਾਰਟੀ ਦੇ ਵਿੱਚ ਲੈ ਕੇ ਜਾ ਰਹੇ ਹਾਂ ਤੇ ਅਸੀਂ ਉਹਨੂੰ ਇਹ ਸਮਝਾ ਕੇ ਲੈ ਕੇ ਜਾ ਰਹੇ ਹਾਂ ਕਿ ਉੱਥੇ ਜਾ ਕੇ ਤੇਰੇ ਤੇ ਕੋਈ ਵੀ ਕੁਝ ਕਮੈਂਟ ਕਰੇ ਜਾਂ ਤੈਨੂੰ ਕੁਝ ਵੀ ਇਹੋ ਜਿਹਾ ਕਵੇ ਜੋ ਤੈਨੂੰ ਚੰਗਾ ਨਾ ਲੱਗੇ, ਤਾਂ ਤੈਨੂੰ ਫਰਕ ਨਹੀਂ ਪੈਣਾ ਚਾਹੀਦਾ। ਉਹ ਬੱਚਾ ਸਾਡੇ ਨਾਲ ਉਸ ਪਾਰਟੀ ਵਿੱਚ ਚਲਾ ਜਾਊਗਾ, ਪਰ ਜਦੋਂ ਉੱਥੇ ਲੋਕ ਉਹਦੇ ਸਾਹਮਣੇ ਆ ਕੇ ਉਹਨੂੰ ਕੁਝ ਇਦਾਂ ਦੇ ਕਮੈਂਟਸ ਕਰਨਗੇ ਉਹਦੇ ਤੇ ਜਾਂ ਉਹ ਨੈਗੇਟਿਵ ਕਮੈਂਟਸ ਕਰਨਗੇ, ਤਾਂ ਹੁਣ ਉਸ ਬੱਚੇ ਨੂੰ ਇਹ ਤਾਂ ਪਤਾ ਹੈ ਕਿ ਮੈਨੂੰ ਫਰਕ ਨਹੀਂ ਪੈਣਾ ਚਾਹੀਦਾ, ਬਟ ਉਹਨੂੰ ਉਸ ਸਿਚੁਏਸ਼ਨ ਦੇ ਵਿੱਚ ਰਿਸਪੌਂਡ ਕਰਨਾ ਨਹੀਂ ਆਊਗਾ, ਉਹਨੂੰ ਸਮਝ ਨਹੀਂ ਆਊਗਾ ਕਿ ਮੈਂ ਇਹਨੂੰ ਡੀਲ ਕਿੱਦਾਂ ਕਰਾਂ। ਉਹ ਸਭ ਕੁਝ ਕੰਜ਼ਿਊਮ ਕਰੀ ਜਾਊਗਾ ਤੇ ਆਪਣੇ ਆਪ ਨੂੰ ਹੀ ਭਰੀ ਜਾਊਗਾ। ਸਿਮਿਲਰਲੀ ਅਸੀਂ ਕਰਦੇ ਹਾਂ ਕਿ ਲੋਕ ਜੋ ਕਹਿੰਦੇ ਨੇ ਨਾ, ਅਸੀਂ ਉਹਨੂੰ ਕੰਜ਼ਿਊਮ ਕਰੀ ਜਾਂਦੇ ਹਾਂ, ਅਸੀਂ ਉਹਨੂੰ ਸੈਟਲ ਕਰਕੇ ਬਾਹਰ ਨਹੀਂ ਸੁੱਟਦੇ, ਅਸੀਂ ਸਿਰਫ ਕੰਜ਼ਿਊਮ ਕਰ ਰਹੇ ਹਾਂ, ਕਿਉਂਕਿ ਅਸੀਂ ਆਪਣੇ ਮਨ ਨੂੰ ਦੱਸਿਆ ਹੀ ਨਹੀਂ ਹੋਇਆ ਕਿ ਜਦੋਂ ਕੋਈ ਤੁਹਾਡੇ ਬਾਰੇ ਆ ਕੇ ਕੁਝ ਇਹੋ ਜਿਹਾ ਕਹਿੰਦਾ ਆ ਤਾਂ ਤੁਸੀਂ ਕੀ ਕਰਨਾ ਆ, ਤੂੰ ਕਿੱਦਾਂ ਰਿਐਕਟ ਕਰਨਾ, ਤੂੰ ਕਿੱਦਾਂ ਰਿਸਪੌਂਡ ਕਰਨਾ ਆ। ਤਾਂ ਸਾਡਾ ਮਨ ਜਿਹੜਾ ਉਹ ਤਾਂ ਹਮੇਸ਼ਾ ਰੈਡੀ ਬੈਠਾ ਹੈ ਕਿ ਮੈਨੂੰ ਬਸ ਕੰਮ ਦਿਓ, ਮੈਂ ਕੰਮ ਤੇ ਲੱਗਣਾ ਚਾਹੁੰਦਾ ਹਾਂ। ਅਸੀਂ ਹੀ ਉਹਨੂੰ ਕੰਮ ਨਹੀਂ ਦਿੰਦੇ, ਅਸੀਂ ਹੀ ਉਹਦੇ ਲੀਡਰ ਬਣਨ ਨੂੰ ਤਿਆਰ ਨਹੀਂ ਹੈਗੇ, ਉਹ ਤਾਂ ਹਮੇਸ਼ਾ ਸਾਡੀ ਕਮਾਂਡ ਮੰਨਣ ਨੂੰ ਤਿਆਰ ਆ। ਸਾਡਾ ਇੱਕ ਮਨ ਹੀ ਇਸ ਦੁਨੀਆ ਦੇ ਵਿੱਚ ਇਹੋ ਜਿਹੀ ਚੀਜ਼ ਹੈ ਜੋ ਸਾਡੇ ਕਹੇ ਅਨੁਸਾਰ ਚੱਲਦਾ ਆ। ਅਦਰਵਾਈਜ਼ ਇਸ ਦੁਨੀਆ ਤੇ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਹੈਗਾ ਜੋ ਸਾਡੇ ਕਹੇ ਅਨੁਸਾਰ ਚੱਲੇ। ਆਪਾਂ ਆਪਣੇ ਮਨ ਨੂੰ ਇੱਕ ਨਵੀਂ ਚੀਜ਼ ਸਿਖਾਣੀ ਹੈ। ਆਪਾਂ ਆਪਣੇ ਮਨ ਨੂੰ ਕੀ ਕਹਿਣਾ, ਬਜਾਏ ਇਹ ਕਹਿਣ ਦੇ ਕਿ ਮੈਨੂੰ ਫਰਕ ਨਹੀਂ ਪੈਂਦਾ ਲੋਕ ਕੀ ਕਹਿਣਗੇ। It's like ਕਿ ਚਾਹ ਗਰਮ ਹੈ, ਮੈਨੂੰ ਫਰਕ ਨਹੀਂ ਪੈਂਦਾ ਚਾਹ ਗਰਮ ਹੈ, ਤਾਂ ਮੈਂ ਉਸ ਚਾਹ ਨੂੰ ਜਦੋਂ ਸਿਪ ਲਵਾਂਗੀ ਤਾਂ ਮੇਰਾ ਮੂੰਹ ਸੜਨ ਦੇ ਚਾਂਸਸ ਹੈਗੇ ਆ ਤੇ ਮੇਰੇ ਤੋਂ ਐਕਸੈਪਟ ਵੀ ਨਹੀਂ ਹੋਣਾ। ਸਿਮਿਲਰਲੀ ਅਗਰ ਮੈਨੂੰ ਪਤਾ ਹੈ ਕਿ ਚਾਹ ਗਰਮ ਹੈ ਤਾਂ ਮੈਂ ਉਸ ਤਰੀਕੇ ਨਾਲ ਹੈਂਡਲ ਕਰੂੰਗੀ ਉਸ ਚਾਹ ਨੂੰ, ਤਾਂ ਉਹਦੇ ਵਿੱਚ ਮੈਂ ਆਪਣੇ ਆਪ ਨੂੰ ਹੀ ਸੇਫ ਰੱਖ ਰਹੀ ਹਾਂ। ਕਦੀ ਵੀ ਆਪਣੇ ਮਨ ਨੂੰ ਬਹਿ ਕੇ ਇਹ ਨਹੀਂ ਸਮਝਾਇਆ ਕਿ ਹਰ ਇਨਸਾਨ ਕਿ ਲੋਕ ਹੈ ਉਹ ਤੁਹਾਨੂੰ ਕੁਝ ਕਹਿ ਸਕਦੇ ਆ। ਅਸੀਂ ਹਮੇਸ਼ਾ ਰੈਜ਼ਿਸਟ ਕੀਤਾ ਆ ਕਿ ਨਹੀਂ ਨਹੀਂ, ਕਿਸੇ ਦੀ ਸੁਣਨੀ ਨਹੀਂ ਹੈ, ਕਿਸੇ ਨੂੰ ਕੁਝ ਵੀ ਕਹਿਣ ਨਹੀਂ ਦੇਣਾ। ਲੋਕ ਕਹਿ ਸਕਦੇ ਆ, ਲੋਕ ਆਪਣਾ ਓਪੀਨੀਅਨ ਦੇ ਸਕਦੇ ਆ, ਲੋਕ ਆਪਣਾ ਨਜ਼ਰੀਆ ਦੇ ਸਕਦੇ ਆ, ਲੋਕ ਤੁਹਾਡੇ ਬਾਰੇ ਚੰਗਾ ਵੀ ਕਹਿ ਸਕਦੇ ਆ, ਲੋਕ ਤੁਹਾਡੇ ਬਾਰੇ ਮਾੜਾ ਮਾੜਾ ਵੀ ਕਹਿ ਸਕਦੇ ਆ। ਲੋਕਾਂ ਦਾ ਜੋ ਦਿਲ ਕਰਦਾ ਲੋਕ ਉਹ ਕਹਿ ਸਕਦੇ ਆ। ਲੋਕਾਂ ਦਾ ਨਜ਼ਰੀਆ ਆ। ਹਰ ਇੱਕ ਇਨਸਾਨ ਦੇ ਵਿੱਚ ਇੱਕ ਡਿਫਰੈਂਟ ਮਾਈਂਡ ਹੈ, ਹਰ ਇੱਕ ਇਨਸਾਨ ਦੇ ਮਾਈਂਡ ਦੀ ਡਿਫਰੈਂਟ ਪ੍ਰੋਸੈਸਿੰਗ ਹੈ, ਹਰ ਇੱਕ ਇਨਸਾਨ ਦਾ ਜਿਹੜਾ ਮਨ ਹੈ ਨਾ, ਉਹਦੇ 'ਚ ਵੱਖ-ਵੱਖ ਚੀਜ਼ਾਂ ਚੱਲ ਰਹੀਆਂ ਨੇ। ਜੋ ਉਹਦੇ ਅੰਦਰ ਚੱਲ ਰਹੀਆਂ ਨੇ, ਉਹੀ ਉਹਦੇ ਮੂੰਹ ਥਾਣੀ ਬਾਹਰ ਆਉਣਗੀਆਂ। ਤਾਂ ਜੋ ਚੀਜ਼ਾਂ ਉਹਦੇ ਮੂੰਹ ਥਾਣੀ ਬਾਹਰ ਆਉਣਗੀਆਂ ਜਾਂ ਉਹਦੀ ਸੋਚ ਦੇ ਵਿੱਚ ਬਣ ਰਹੀਆਂ ਨੇ, ਉਹ ਉਸ ਇਨਸਾਨ ਦੀ ਪ੍ਰਾਪਰਟੀ ਹੈ, ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ। ਉਸ ਇਨਸਾਨ ਆਪਣੀ ਪ੍ਰਾਪਰਟੀ ਨਾਲ ਕਿੱਦਾਂ ਡੀਲ ਕਰ ਰਿਹਾ ਆ, ਉਹ ਸਾਡੀ ਪ੍ਰੋਬਲਮ ਨਹੀਂ ਹੈ, ਉਹ ਉਹਦੀ ਪ੍ਰੋਬਲਮ ਹੈ। ਇਸ ਕਰਕੇ ਸਾਨੂੰ ਇਹ ਚੀਜ਼ ਐਕਸੈਪਟ ਕਰਨੀ ਪੈਣੀ ਹੈ ਕਿ ਲੋਕ ਜਿਹੜੇ ਹੈ ਚੰਗਾ ਵੀ ਕਹਿ ਸਕਦੇ ਆ, ਮਾੜਾ ਵੀ ਕਹਿ ਸਕਦੇ ਆ। It's okay, ਇਹ ਲੋਕਾਂ ਦੀ ਮਰਜ਼ੀ ਹੈ, ਲੋਕਾਂ ਦਾ ਓਪੀਨੀਅਨ ਹੈ, ਲੋਕਾਂ ਦਾ ਨਜ਼ਰੀਆ ਆ, ਲੋਕ ਕਹਿਣਗੇ। ਕਿਸੇ ਨੂੰ ਕਾਲਾ ਰੰਗ ਪਸੰਦ ਹੈ ਤੇ ਕਿਸੇ ਨੂੰ ਚਿੱਟਾ ਰੰਗ ਪਸੰਦ ਹੈ, ਬਟ ਜੇ ਮੈਨੂੰ ਕਾਲਾ ਰੰਗ ਪਸੰਦ ਹੈ ਤੇ ਚਿੱਟੇ ਰੰਗ ਵਾਲੇ ਮੇਰੇ ਤੇ ਕੁਐਸਚਨ ਕਰ ਸਕਦੇ ਆ ਤੇ ਉਹ ਕਰਨਗੇ ਵੀ, ਕਿਉਂਕਿ ਉਹਨਾਂ ਨੇ ਕਦੇ ਕਾਲੇ ਰੰਗ ਨੂੰ ਉਸ ਨਜ਼ਰੀਏ ਨਾਲ ਦੇਖਿਆ ਹੀ ਨਹੀਂ ਜਿਸ ਨਜ਼ਰੀਏ ਨਾਲ ਮੈਂ ਦੇਖ ਰਹੀ ਹਾਂ। ਤਾਂ ਇਹ ਚੀਜ਼ ਸਾਨੂੰ ਐਕਸੈਪਟ ਕਰਨੀ ਪੈਂਦੀ ਹੈ ਕਿ ਜਦੋਂ ਵੀ ਸਾਡਾ ਮਨ ਸਾਨੂੰ ਕਵੇ ਨਾ ਕਿ ਇਹਨੇ ਮੈਨੂੰ ਇਦਾਂ ਕਿਉਂ ਕਿਹਾ, ਤਾਂ ਸਾਨੂੰ ਆਪਣੇ ਮਨ ਨੂੰ ਬਹਿ ਕੇ ਸਮਝਾਉਣਾ ਪੈਣਾ ਆ। ਉਹ ਉਦੋਂ ਤੱਕ ਕਹਿ ਸਕਦੇ ਆ ਜਦੋਂ ਤੱਕ ਅਸੀਂ ਉਹਨਾਂ ਦੀ ਕਹੀ ਗੱਲ ਨੂੰ ਸੁਣ ਕੇ ਆਪਣੇ ਅੰਦਰ ਸੇਮ ਗੱਲ ਨਹੀਂ ਕਹਿਣੀ ਸ਼ੁਰੂ ਕਰ ਦਿੰਦੇ। ਜਦੋਂ ਕੋਈ ਇਨਸਾਨ ਸਾਨੂੰ ਕੁਝ ਕਹਿੰਦਾ ਹੈ ਨਾ, ਅਸੀਂ ਉਹਨੂੰ ਲੈਣਾ ਹੈ ਕਿ ਨਹੀਂ ਲੈਣਾ, ਉਹ ਸਾਡੀ ਪ੍ਰਾਪਰਟੀ, ਸਾਡੀ ਮਰਜ਼ੀ ਹੈ। ਜਦੋਂ ਕੋਈ ਇਨਸਾਨ ਕੁਝ ਕਹਿ ਰਿਹਾ ਹੈ ਤੇ ਮੈਂ ਸੇਮ ਗੱਲ ਆਪਣੇ ਅੰਦਰ ਅਗਰ ਰਿਪੀਟ ਕਰਨੀ ਸ਼ੁਰੂ ਕਰਤੀ, ਤਾਂ ਫਿਰ ਮੈਂ ਕਹਿ ਸਕਦੀ ਹਾਂ ਕਿ ਮੈਨੂੰ ਉਹਨਾਂ ਦੀ ਕਹੀ ਗੱਲ ਤੇ ਫਰਕ ਪਿਆ ਆ, ਕਿਉਂਕਿ ਮੈਂ ਉਹਨਾਂ ਦੀ ਗੱਲ ਨੂੰ ਅਡਾਪਟ ਕਰਕੇ ਆਪਣੇ ਅੰਦਰ ਸੇਮ ਕਮੈਂਟਰੀ ਚਲਾਣੀ ਸਟਾਰਟ ਕਰ ਦਿੱਤੀ ਹੈ। ਉਹ ਪੁਆਇੰਟ ਉਹੋ ਜਿਹਾ ਹੁੰਦਾ ਜਿੱਥੇ ਅਸੀਂ ਐਕਚੁਅਲੀ ਉਹਨਾਂ ਦੀਆਂ ਗੱਲਾਂ ਨੂੰ ਲੈ ਰਹੇ ਹੁੰਦੇ ਆ। ਅਦਰਵਾਈਜ਼ ਉਹਨਾਂ ਦੀ ਪ੍ਰਾਪਰਟੀ ਹੈ, ਉਹਨਾਂ ਨੂੰ ਡੀਲ ਕਰ ਲੈਣ ਦੇਣਾ ਚਾਹੀਦਾ ਹੈ। ਇਹ ਚੀਜ਼ ਆਪਾਂ ਵਾਰ-ਵਾਰ ਆਪਣੇ ਮਨ ਨੂੰ ਸਮਝਾਉਣੀ ਹੈ। ਕਿ ਇੱਕ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ ਕਿ ਕਈ ਫੈਮਿਲੀਜ਼ ਦੇ ਵਿੱਚ ਲਵ ਮੈਰਿਜ ਨੂੰ ਬਹੁਤ ਈਜ਼ੀਲੀ ਐਕਸੈਪਟ ਕਰ ਲਿਆ ਜਾਂਦਾ ਹੈ, ਬਟ ਕਈ ਫੈਮਿਲੀਜ਼ ਦੇ ਵਿੱਚ ਇਹ ਇੱਕ ਬਹੁਤ ਵੱਡਾ ਟੌਪਿਕ ਮੰਨਿਆ ਜਾਂਦਾ ਹੈ। ਹੁਣ ਅਗਰ ਅਸੀਂ ਉਸ ਫੈਮਿਲੀ ਨੂੰ ਦੇਖੀਏ ਜਿਹਦੇ ਵਿੱਚ ਲਵ ਮੈਰਿਜ ਨੂੰ ਈਜ਼ੀਲੀ ਐਕਸੈਪਟ ਨਹੀਂ ਕੀਤਾ ਜਾਂਦਾ, ਉਹਨਾਂ ਦਾ ਨਜ਼ਰੀਆ ਜੋ ਫੈਮਿਲੀਜ਼ ਲਵ ਮੈਰਿਜ ਨੂੰ ਈਜ਼ੀਲੀ ਐਕਸੈਪਟ ਕਰਦੇ ਆ ਉਹਨਾਂ ਪ੍ਰਤੀ ਕਿੱਦਾਂ ਦਾ ਹੋਊਗਾ, ਤੁਸੀਂ ਇਮੈਜਿਨ ਕਰ ਸਕਦੇ ਹੋ। ਉਹ ਉਸ ਚੀਜ਼ ਨੂੰ ਐਕਸੈਪਟ ਜਲਦੀ ਕਰ ਹੀ ਨਹੀਂ ਸਕਣਗੇ। ਉਹ ਉਹਨਾਂ ਤੇ ਉਹਨਾਂ ਦੇ ਜਿਹੜੀ ਸੋਚ ਹੋਊਗੀ, ਉਹਨਾਂ ਦੇ ਬੋਲ ਹੋਣਗੇ, ਵੱਖਰੇ ਹੋਣਗੇ। ਤਾਂ ਇਹ ਕਿਉਂ ਹੋਇਆ? ਕਿਉਂਕਿ ਹਰ ਇਨਸਾਨ ਦੀ ਆਪਣੀ ਆਪਣੀ ਪ੍ਰੋਸੈਸਿੰਗ ਹੈ, ਹਰ ਇਨਸਾਨ ਦਾ ਆਪਣਾ ਆਪਣਾ ਇਨਵਾਇਰਨਮੈਂਟ ਰਹਿ ਚੁੱਕਿਆ ਆ, ਹਰ ਇਨਸਾਨ ਨੇ ਡਿਫਰੈਂਟ ਡਿਫਰੈਂਟ ਚੀਜ਼ਾਂ ਅਡਾਪਟ ਕੀਤੀਆਂ ਨੇ। ਜੋ ਤੁਸੀਂ ਕਰ ਰਹੇ ਹੋ ਉਹ ਕਿਸੇ ਵਾਸਤੇ ਇੱਕ ਹਊਆ ਹੋ ਸਕਦਾ ਹੈ ਜਾਂ ਕਿਸੇ ਵਾਸਤੇ ਇੱਕ ਬਹੁਤ ਵਧੀਆ ਚੀਜ਼ ਵੀ ਹੋ ਸਕਦੀ ਹੈ।
ਅਸੀਂ ਕੀ ਲੈਣਾ ਆ, ਉਹ ਸਾਡੀ ਮਰਜ਼ੀ ਹੈ ਤੇ ਅਸੀਂ ਉਹਨੂੰ ਚੂਜ਼ ਕਰ। ਇਸ ਕਰਕੇ ਲੋਕਾਂ ਦੇ ਕਹੇ ਨਾ ਕਹੇ ਤੇ ਸਾਨੂੰ ਅਗਰ ਅਸੀਂ ਆਪਣੇ ਆਪ ਨੂੰ ਸਮਝਾਉਣਾ ਆ, ਆਪਣੇ ਆਪ ਨੂੰ ਸਟਰੋਂਗ ਰੱਖਣਾ ਆ ਕਿ ਲੋਕ ਕੀ ਕਹਿਣਗੇ, ਮੈਨੂੰ ਫਰਕ ਨਹੀਂ ਪੈਂਦਾ, ਕਹਿਣ ਦੀ ਬਜਾਏ ਸਾਨੂੰ ਆਪਣੇ ਮਨ ਨੂੰ ਇਹ ਕਹਿਣਾ ਪੈਣਾ ਆ ਕਿ ਲੋਕ ਕਹਿ ਸਕਦੇ ਆ, ਓਪੀਨੀਅਨ ਦੇ ਸਕਦੇ ਆ, ਪਰਸਪੈਕਟਿਵ ਦੇ ਸਕਦੇ ਆ, ਆਪਣੀ ਗੱਲ ਦੱਸ ਸਕਦੇ ਆ, ਚੰਗੀ ਹੋ ਸਕਦੀ ਹੈ, ਮਾੜੀ ਹੋ ਸਕਦੀ ਹੈ, it's okay, ਉਹਨਾਂ ਦੀ ਚੋਇਸ ਹੈ। ਇਹ ਚੀਜ਼ ਅਸੀਂ ਵਾਰ-ਵਾਰ ਆਪਣੇ ਮਨ ਨੂੰ ਸਮਝਾਉਣੀ ਹੈ ਤੇ ਜਿਸ ਦਿਨ ਸਾਡਾ ਮਨ ਸਮਝ ਗਿਆ ਨਾ, ਉਸ ਦਿਨ ਉਹਨੇ ਸਾਨੂੰ ਸਮਝਾਉਣਾ ਸ਼ੁਰੂ ਕਰ ਦੇਣਾ ਆ। ਜਦੋਂ ਅਸੀਂ ਉਹਨੂੰ ਕਵਾਂਗੇ ਕਿ ਯਾਰ, ਉਹਨੇ ਇਦਾਂ ਕਿਉਂ ਕਿਹਾ, ਤੇ ਉਹਨੇ ਸਾਨੂੰ ਕਹਿਣਾ ਕਿ ਲੋਕ ਹੈ, ਨਜ਼ਰੀਆ ਆ, ਕਹਿ ਸਕਦੇ ਆ।